ਆਪਣਾ
ਬੱਬੂ ਕੋਲੇ ਆ ਕੇ ਦੇਖੀ, ਦੇਖ ਕਿੱਡੀ ਘੈਂਟ ਗੱਲ ਯਾਰ। ਬਾਬੂ, ਇਹ ਤਾਂ ਫੁੱਲ ਵੀ ਲਵਾਈ ਇੱਥੇ, ਚੈੱਕ ਕਰਕੇ ਦੇਖਣਾ ਜੋ। ਉਹ ਤਾਂ ਫੁੱਲ ਫੀਲਿੰਗ ਆਉਂਦੀ ਆ ਬਠਿੰਡੇ ਵਾਲੀ ਓਏ, ਬਠਿੰਡੇ ਵਾਲੀ ਫੀਲਿੰਗ ਆਉਂਦੀ ਨਾ।
ਇੱਧਰ ਇੱਧਰ।
ਤੇ ਅੰਡੇ ਚੋਂ ਨਿਕਲਿਆ ਬਈ, ਆ ਡਾਇਨਾਸੌਰ ਦੇ ਅੰਡੇ ਚੋਂ ਨਿਕਲਿਆ ਦੇਖੋ।
ਉਹ ਡਾਇਨਾਸੌਰ ਦਾ।
ਆਹ ਦਰਖਤ ਕਾਹਦਾ ਯਾਰ, ਜਿਹੜਾ ਦੱਸੂਗਾ ਉਹਨੂੰ 100 ਰੁਪਏ ਇਨਾਮ।
ਬਾਕੀ ਖੁਸ਼ ਰਹੋ।
ਹਾਂਜੀ ਮੁੰਡਿਆ, ਤੂੰ ਲੇਟ ਕਰਾਣਾ ਸਾਨੂੰ ਅੱਜ।
ਲੇਟ ਭਰਾਵਾ, ਮੈਂ 7 ਵਜੇ ਆਇਆ ਇੱਥੇ।
ਬਾਹਰ ਸੈੱਟ ਕਰ ਲੈ ਫਿਰ ਮੜੇ।
ਮੈਂ
ਠੰਡ 'ਚ ਮਰੋਗੇ ਯਾਰ। ਤਾਂ ਵਾ ਕੇ ਆਇਆ ਬਾਬਾ ਯਾਰ ਤਾਂ।
ਕੋਈ ਨਾ, ਆਹੀ ਲਵਾਉਂਗਾ।
ਯਾਰ ਇਹਨੇ ਤਾਂ ਪਾ ਲਏ।
ਆਹੀ ਲਵਾਉਂਗਾ ਮੈਂ।
ਚੱਲੀਏ ਫਿਰ ਆਪਾਂ, ਚੱਲੀਏ। ਬਹਿ ਜਾਓ ਫਿਰ, ਬਹਿ ਜਾਓ ਡਿੱਗੀ 'ਚ ਫਿਰ।
7 ਵਜੇ ਦਾ ਕਹਿੰਦਾ ਬਈ ਇਹ 7 ਵਜੇ ਦਾ ਮੈਂ ਆ ਵੀ ਗਿਆ ਸੀ।
ਓਏ ਤੂੰ ਕਿਹਨੂੰ ਕੱਪੜੇ ਦਵਾਉਣ ਵਾ ਗਿਆ ਸੀ? ਚੱਲ ਚੱਲ ਤੇ ਚੱਲ ਚੱਲ। ਓਏ ਪਹੁੰਚ ਗਏ, ਚਲੋ ਫਿਰ ਆਪਾਂ ਵੀ ਚੱਲਦੇ ਆ। ਨਵਾਂ ਪੰਪ ਖੁੱਲ ਗਿਆ ਨਾ ਇੱਥੇ ਓਏ। ਬੜਾ ਟ੍ਰੈਫਿਕ ਬੜਾ ਨਾ ਇੱਥੇ ਓਏ। ਘੈਂਟ ਆ ਨਾ ਓਏ। ਹਾਂਜੀ, ਆਪਾਂ ਪਹੁੰਚ ਗਏ, ਆ ਗਏ ਆਪਾਂ ਨਾਲ ਸਾਡੇ ਗੇਟ। ਚਲੋ, ਧੁੱਪ ਧੁੱਪ ਵਧੀਆ ਨਿਕਲੀ ਹੈ ਨਾ ਓਏ। ਚਲੋ ਚਲੋ ਜੀ। ਹਾਂ ਵੀ ਮੁੰਡਿਓ, ਕੀ ਹੋ ਗਿਆ ਓਏ?
ਕਹਿੰਦਾ ਕੋਟੀ ਇੱਧਰ ਰੱਖ ਜੀਏ। ਦੇਖ ਲਾ ਭੈਣ, ਮਰਜ਼ੀ ਆ ਤੇਰੀ। ਕੋਟੀ ਚੱਕਣੀ ਬਈ ਯਾਰ ਮੇਰੀ। ਓਏ ਕੱਲ ਵੀ ਐਂ ਕੀਤਾ ਇਹਨੇ ਭਰਾ।
ਨਹੀਂ, ਇਹਨੇ ਟਿਕਟ ਦੇ ਪੈਸੇ ਨਹੀਂ ਦੇਣੇ।
ਹਾਂ, ਨਹੀਂ, ਮੈਂ ਟਿਕਟ ਦੇ ਪੈਸੇ ਨਹੀਂ ਦੇਣੇ।
ਆ ਫਟਾਫਟ, ਮੈਂ ਤਾਂ ਵੀ ਲਾਣਾ ਕੋਟ ਯਾਰ। ਚੱਲ ਮੈਂ ਵੀ ਰੱਖਾਂ ਯਾਰ।
ਰੱਖ ਦੇ।
ਓਏ ਦਰਦ ਕਿਹਦੇ ਹੁੰਦਾ?
ਦੋ ਆ ਬਈ।
ਦੋਨਾਂ ਦੀ ਲੱਗਦੀ ਵੀਰੇ।
ਆ ਤਾਂ ਹੱਡ ਨੂੰ ਕਿਹੜਾ ਲਾ ਕੇ ਓਏ?
ਓਏ ਇਹਨੇ ਫੜਾਇਆ, ਮੈਂ ਫੜਾਇਆ ਤਾਂ।
ਡੱਬੀ ਮੇਰੇ ਕੋਲ ਇੱਕ ਆ ਭਰਾਵਾ।
ਲੈ ਬਈ ਮਿੱਤਰਾ, ਪਰਚੀ ਲੈ ਲਈ ਆਪਾਂ।
ਪਰਚੀ ਲੈ ਲਈ ਆ।
ਮੈਂ ਹੀ ਰੱਖਾਂ, ਪਰਚੀਆਂ ਲੈ ਲਈਆਂ ਬਈ।
ਫੜ ਲਾ ਪੈਸਾ, ਕੋਟ ਤੋਂ ਲਾ ਲੈਂਦੇ।
ਤੂੰ ਕੋ ਸਾਹਿਬ ਪਾ ਲਓ ਡੱਬੀਆਂ ਚ।
ਤੇ ਕਹਿੰਦੇ ਜੱਜ ਜੱਜ ਫਿਰਦੇ ਆ, ਪੂਰੀ ਗੱਲਬਾਤ ਓਕੇ ਕਹਿੰਦੇ। ਚੱਲੀਏ ਓਏ।
ਸੁੱਤੇ ਪਏ ਉੱਠ ਗਏ।
ਸਰ ਲੈ।
ਸੱਟ ਆ ਕੰਮ।
ਸੋਹਣਾ ਲੱਗ ਰਿਹਾ ਮੁੰਡਾ ਅੱਜ।
ਬਾਜ਼ਾਰ ਫੁੱਲ ਭਰਿਆ ਨਾ ਜਿਵੇਂ।
ਭੀੜ ਬਹੁਤ ਹੋਊਗੀ ਬਾਬੇ। ਆਪਾਂ ਲੇਟ ਬਹੁਤ ਆਏ ਬਈ, 12 ਵੱਜ ਗਏ, 12।
ਹੁਣ ਦੇਖੀ ਫੁੱਲ ਹੁੰਦੀ ਵੀਡੀਓ।
ਵੱਜ ਗਏ ਬਈ 12 ਅੱਜ। 12 ਵੱਜ ਗਏ।
ਪੂਰਾ ਓਕੇ ਰਿਪੋਰਟ ਹੋਈ ਪਈ ਆ।
ਅੱਜ ਫੁੱਲ ਹੋਣਾ ਓਏ ਭੀੜ ਬਾਬਾ।
ਕਮਾਲ ਨੇੜੇ ਆ
ਨਾ ਨੇੜੇ ਆ, ਆ ਤਾਂ ਗਿਆ ਤਾਂ ਗੁਰਦੁਆਰਾ।
ਚੱਲ ਫਿਰ ਬੰਨ ਲੈਣੇ
ਅਜੇ ਹੋਰ ਨੇੜੇ ਕਿੱਥੇ ਜਾਣਾ?
ਚਲੋ।
ਅੱਛਾ, ਆਪ ਜਾ ਕੇ
ਇੱਧਰ ਭਰਾ ਸਿੱਧੇ ਰੱਖ ਲਾ। ਉਹ ਸੀ ਤੇ ਬਸ।
ਹਾਂਜੀ, ਅਸੀਂ ਪਹੁੰਚ ਗਏ ਸੀ ਅੜੀਸਰ। ਹੁਣ ਅੰਦਰਲਾ ਵਿਊ, ਮੇਲਾ ਪੂਰਾ ਭਰਿਆ ਹੋਇਆ।
ਉਧਰ ਆ ਕਲਿੱਪਾਂ ਲੈ ਲਈਏ ਚੋ।
ਮੈਂ ਇਹਦੀ ਬਣਾਉਂਗਾ ਦੀਪ ਦੀ, ਹੱਥ ਲਾਉਂਗਾ ਕੱਟ ਕੇ।
ਕਿੱਧਰ ਬਣਾਈ ਜਾਂਦਾ?
ਤੇਰੀ ਬਣੀ ਜਾਂਦੀ ਆ।
ਬਾ ਮੇਰਾ ਫੋਨ ਤੂੰ ਬਾਪੂ ਨੂੰ ਫੜਾ ਦੇ ਕੋਈ ਨਾ।
ਆਜੋ ਵਾਹਿਗੁਰੂ, ਆਜੋ। ਹਲੋ, ਚੈੱਕ ਕਰਕੇ।
ਅਸੀਂ ਫੇਰ ਹੀ ਕਰਾਵਾਂਗੇ।
ਅੱਜ ਦਾ ਕੈਮਰਾਮੈਨ ਆਪਣਾ।
ਇਹਨੂੰ ਉੱਤੇ ਉਡਾ ਕੇ ਆਵਾਂਗੇ ਓਏ।
ਹਾਂ।
ਅਗਲੇ ਵਾਰ ਦਿਖਾਵਾਂਗੇ।
ਅਗਲੇ ਬਲੌਗ ਚ ਰੱਖਿਆ ਕੌਣ ਕਹਿੰਦਾ ਸੀ?
ਬਾਈ ਜੀ।
ਜੈ ਬਾਬੇ। ਇੱਧਰ ਦੂਰ ਦੂਰ
ਆਇਆ ਭੀੜ ਬਹੁਤ ਹੈ ਨਾ ਬਾਬਾ ਹੋਇਆ।
ਅੱਜ ਭੀੜ ਬਹੁਤ ਹੋ ਗਈ। ਤਾਂ ਬਈ 7 ਵਜੇ ਆਉਣਾ ਸੀ। ਹੈਂ?
7 ਵਜੇ ਆਉਣਾ ਤੇ ਅਗਲੀ ਵਾਰ ਆਵਾਂਗੇ ਹੁਣ।
ਅਗਲੀ ਵਾਰ ਕਿੰਨੇ ਵਜੇ ਆਵਾਂਗੇ?
7 ਵਜੇ ਆਵਾਂਗੇ।
ਕੀ ਟਾਈਮ ਹੋ ਗਿਆ? 12 ਵੱਜ ਗਏ। ਅਦੇ ਅੰਦਰ ਜਾ ਕੇ
ਲਾ ਦੋ ਫਿਰ ਬੂੜੀ।
ਮੂਰੇ ਚਲੋ। ਇੱਧਰ
ਚਲੋ ਕਿੱਦਾਂ?
ਚੱਲ ਸੋਕਰਾ, ਭੀੜ ਘੱਟ ਹੀ ਆ ਉਹ ਉੱਥੇ ਤੱਕ ਹੁੰਦੀ ਅੱਗੇ ਨਾ।
ਭੀੜ ਕਿੰਨੀ ਕਾ ਦੇਖੀਏ। ਬਾਲ ਹੀ ਲੈਣ ਹੁੰਦੀ ਅੱਗੇ।
ਘੱਟ ਆ ਕਹਿੰਦਾ ਹਜੇ।
ਚਲੋ। ਗੁੱਡ ਗੁੱਡ ਲੈਣ ਮੈਂ ਕਿਹਾ ਦੁੱਧ ਲੈਣ ਹੁੰਦੀ ਉਹ।
ਉਹ ਉੱਥੇ ਤੱਕ ਹੁੰਦੀ ਆ, ਉੱਥੇ ਥਾਂ ਵਧਾਤਾ ਇੱਧਰ। ਇੱਧਰ ਕਿਹੜੀ ਲਾਈਨ ਚ ਲੱਗਾਂਗੇ?
ਆਜੋ ਪਹਿਲਾਂ ਮੱਥਾ ਟੇਕ ਕੇ ਆਉਂਦੇ।
ਕਿਹੜੀ ਲਾਈਨ ਚ?
ਆਪਣੀ ਲਾਈਨ
ਇੱਧਰ ਹੀ ਆਇਆ ਸੀ। ਚਲੋ। ਚਲੋ। ਦੇਖੀ ਪੁੱਤ ਮਾੜਾ।
ਧੋਲਾ ਮੂੰਹ ਮਾ। ਕਿਵੇਂ ਕੀ ਕਰੀਏ? ਮੈਂ ਕਿਹਾ ਧੋਲਾ ਮੂੰਹ ਮਾ।
ਕੀ ਕਰੀਏ ਦੱਸੋ ਇਹਨਾਂ ਨੂੰ। ਗੁਰੂ ਜੀ ਕਹਿੰਦੇ ਦੋ ਤਿੰਨ ਵਾਰੀ ਆਏ ਆ।
ਮੱਛੀ ਹੁੰਦੀ ਆ। ਆ ਨਿਗਾਹ ਹੋਣੀ।
ਕਿੱਥੇ ਮੱਛੀਆਂ ਵਾ? ਆ ਫਿਰਦੀਆਂ ਨਾ ਅੱਗੇ ਫਿਰ।
ਮੈਂ ਇਹਨੂੰ ਫੜਾ ਜਾਣਾ। ਚੱਲ ਆਪਾਂ ਚੱਲਦੇ ਹਾਂ।
ਆਇਓ ਮੂੰਹ ਮੈਂ ਤਾਂ ਧੋਲੇ ਮਾੜਾ ਮੋਟਾ ਹੱਥ।
ਬਣਾ ਲਈ ਕਰਕੇ ਤੇ।
ਬੱਬੂ ਕੋਲੇ ਆ ਕੇ ਦੇਖੀ, ਦੇਖ ਕਿੱਡੀ ਘੈਂਟ ਗੱਲ ਹੈ। ਵਾਟਰਪ੍ਰੂਫ ਹੀ ਵਿੱਚ ਰੋਵਰ, ਵਾਟਰਪ੍ਰੂਫ ਹੀ ਵਿੱਚ ਰੋਵਰ।
ਰਹਿਣ ਦੇ ਐ ਜਵਾਈ।
ਜੋ ਆ ਕਿਵੇਂ ਕਰੀ ਜਾਂਦਾ ਦੇਖ।
ਚਲ ਆ ਜਾਓ।
ਸਹੀ ਗੱਲ ਹੈ ਨਾ।
ਰਹਿਣ ਦੇ, ਬਸ ਕਰ।
ਇਹ ਉਹ ਦੇਖੀ, ਉਹ ਦੇਖੀ, ਉਹ ਮੂੰਹ ਦਾ ਨੂੰ ਹਵਾ ਵਾਲੇ ਉਹ ਹੱਥ ਨਾ ਉਹਦੇ ਮੂੰਹ ਦਾ ਨੂੰ ਕੱਢ ਲਈ।
ਕਾਸੇ ਓਏ।
ਖਾਣਾ ਭਾਲਦੀ ਆ ਐ ਦੂਰ।
ਕਰ ਲਿਆ ਫਿਰ ਪਾਣੀ ਉਹ ਕਰ ਦੇਣਾ ਓਏ।
ਦੇਖ ਲੈ, ਮਿੱਠਾ ਤਾਂ ਆਜੂ ਹੁਣ ਤੈਨੂੰ।
ਹਨਾ ਨਹੀਂ, ਜਿਹੜਾ ਪਾਣੀ ਬਦਲ ਜਾਣਾ ਨਾ ਗ੍ਰੈਂਡਰ ਉਹੀ ਉਦੋਂ ਖੜਾ ਜਿਹੜਾ ਪੈਂਦਾ।
ਨਹੀਂ, ਬਾਵਾ ਚਿਰ ਬਾਅਦ ਬਦਲਦੇ ਆਪਾਂ
ਹਾਂ।
ਲਾਈਨ ਚ ਲੱਗੋ ਓਏ, ਲਾਈਨ ਚ ਲੱਗੋ।
ਨਹੀਂ, ਮੇਰੀ ਗੱਲ ਸੁਣੀ।
ਸੱਚੀ ਗੱਲ ਹੀ ਓਏ। ਆ ਵਧੀਆ ਕੰਮ ਆ ਜਲੇਬੀਆਂ ਦਾ, ਜਲੇਬੀਆਂ ਆ ਕੇ ਚੈੱਕ ਕਰਕੇ ਦੇਣਾ।
ਕਹਿੰਦਾ ਓਏ, ਕਹਿੰਦਾ ਬਾਬੇ ਨੂੰ ਕਹਿੰਦਾ
ਆ ਚਾਹ ਤੇ ਚਬੋ ਕੇ ਖਾ ਕੇ ਦੇਖ।
ਤੇ ਬਾਕਾ ਕੰਮ ਕਰਾਂ।
ਬਾਬੇ ਨੂੰ।
ਆ ਬਣੀ ਜਾਂਦਾ ਨਾ ਸਾਡੇ ਲਈ ਓਏ। ਚੱਲੀਏ ਓਏ, ਚੱਲੀਏ ਬਾਬਾ।
ਚਲੋ ਬਾਈ।
ਮੈਂ ਬਣਾਉਣਾ,
ਮੈਂ ਬਣਾਉਣਾ।
ਮੈਂ
ਚੱਲ ਚੱਲ।
ਬਣਾ ਫਿਰ ਆਪਣਾ ਬਣਾਉ।
ਪਹਿਲਾਂ ਐ ਉੱਠਦਾ ਦੇਖੀ, ਐ ਬੈਠਾ ਲਾ ਕੇ ਕੰਬਲ ਐ ਕਰਕੇ ਐ ਨਹੀਂ ਕਰਨਾ ਬਸ ਐ ਕਰਕੇ।
ਓਏ ਐ ਨਹੀਂ ਕਰਨਾ, ਕਰਦਾ ਕਰਦਾ ਕਰ। ਫਿਰ ਅੱਗੇ
ਸਤਿ ਸ੍ਰੀ ਅਕਾਲ ਜੀ, ਮੇਰੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਸਾਰਿਆਂ ਦਾ।
ਸਵਾਗਤ ਆ।
ਠੀਕ ਹੈ, ਮੁੜ ਕੇ ਕਹਿੰਦਾ
ਠੀਕ
ਆਪਾਂ ਚੱਲਦੇ ਆ, ਆਪਾਂ ਕਿੱਥੇ ਕਹਿੰਦਾ ਸੀ ਆਊਟ, ਪਤਾ ਨਹੀਂ outlet ਕਹਿੰਦਾ ਸੀਗਾ ਜਾਂ ਕਹਿੰਦੇ ਬਠਿੰਡੇ ਚੱਲਦੇ ਆ, ਕਹਿ ਕੇ ਮੁੜ ਕੇ
ਡਾਇਲੌਗ ਬੁਲਾਉਣਾ ਹੈ ਤਾਂ।
ਮੇਰੀ ਵੀਡੀਓ ਬਣਾ ਪਹਿਲਾਂ ਇਹਦੇ ਨਾਲ। ਓਏ ਆਇਆ ਸਾਡਾ ਨਾ।
ਲੈਣਾ ਕੀ ਆ ਓਏ?
ਤੋਤੇ ਚਿਕਨਾ ਲੈ ਲਓ।
ਮੈਂ ਫੋਨ
ਆਇਆ ਦੂਜਾ ਉਹ ਰੇਸ਼ੀ ਵਾਲਾ ਚੂਹਾ।
ਓਏ ਕੜੇ ਲੈਣੇ ਆ, ਕੜਿਆਂ ਵਾਲੀ ਥਾਂ ਤੇ ਫਿਰਦਾ ਯਾਰ ਬਾਈ ਯਾਰ। ਤੇਰਾ ਲੈਣੀ ਨਹੀਂ ਆਪਾਂ ਕਿਉਂ ਤੇ
ਕਰਨਾ ਜਹਾਜ਼ ਐ ਤਾਂ ਮਿਲ ਜੂ ਐ। ਚੱਲ ਤੈਨੂੰ ਕੜਾ ਦਵਾਵਾਂ, ਆਇਆ ਆਇਆ
ਆ ਕੜਾ ਲੈ ਕੇ ਆਇਆ ਅੱਜ ਕੜਾ ਲੈ।
ਆਏ ਮੁੜੋ।
ਹੁਣ
ਹਾਂ, ਇੱਥੇ ਬਾਬੇ ਤੋਂ ਹੋਊਗਾ।
ਇੱਥੇ ਹੈਗਾ ਬਈ ਕੜਾ।
ਬਾਬੇ ਕੋਲ ਹੈ ਨਹੀਂ ਕੜਾ ਤਾਂ।
ਸਾਡਾ ਮੋਟਾ ਲੈਣਾ ਯਾਰ।
ਬਾਬਾ ਮੋਟਾ ਕੜਾ ਹੈਗਾ।
ਇਹ ਤਾਂ ਇਹਦੇ ਨਾਲ ਆ, ਕੜੇ ਨਾਲ ਦਾ।
ਠੀਕ ਹੈ ਬਾਈ।
ਆ ਠੀਕ ਹੈ, ਨਿਊ ਬਲੌਗਰ ਸਾਹਿਬ ਚੱਲੀਏ।
ਓਏ ਉਹ ਫੜਾਈ ਫੋਨ ਮਾੜਾ ਜਿਹਾ ਗਾਣਾ।
ਚਲ
ਆ ਡੱਬੇ ਕੋਲ
ਚੈੱਕ ਮਾਰੀ, ਮੈਂ ਕਿਹਾ ਚੈੱਕ ਉਹਨਾਂ ਨੇ ਮਾਰੀ, ਆਪਾਂ ਨੇ ਕਨੈਕਸ਼ਨ। ਮੈਂ ਕਿਹਾ
ਓਏ ਕਨੈਕਸ਼ਨ ਹੋਇਆ ਹੈ ਨਾ ਕੰਮ ਆਪਣੀ। ਓ ਜਾਣਾ ਓਏ outlet ਜਾਣਾ।
ਚਲੋ ਚੱਲੀਏ ਫਿਰ।
ਰੋਕ ਨੂੰ ਕਾ ਸ਼ੱਕ ਓਏ ਸਿੱਧੇ ਚੱਲਾਂਗੇ, outlet ਜਾਣਾ ਤਾਂ ਜਾਣਾ।
ਹਾਂ ਹਾਂ, ਚਲੋ ਚਲੋ outlet ਚਲੋ ਚਲੋ। ਕਿਹੜੀ ਲੋਕੇਸ਼ਨ ਸਾਡੇ ਲਈ? ਕਿਹੜੀ ਲੋਕੇਸ਼ਨ ਹੈ ਬੱਬੂ ਇਹ ਓਏ?
ਉਹ ਮਗਰ ਦੇ ਨੂੰ ਪੁੱਛ ਉਹ ਨਵੇਂ।
ਬਾਈ ਜੀ ਦੱਸਿਓ। ਓਕੇ ਸਰ, ਦੱਸਤੀ ਪੂਰੀ ਪੂਰੀ ਬੋਲ ਬਾਵੀਂ ਦੱਸਤੀ ਬਾਈ ਨੇ ਤਾਂ। ਚਲੋ ਫਿਰ।
ਕੋਚ ਸਾਹਿਬ ਹੋ ਜਾਓ ਅੱਗੇ, ਕੋਚ ਸਾਹਿਬ ਹੋ ਜਾਓ ਅੱਗੇ। ਚਲੋ। कैसा दरख्त है भाई?
ਹਾਂ ਘੈਂਟ।
क्या ना ਨਾ
ਐਂਟਰੀ ਪਾਉਣੀ ਆ। ਬਰਨਾਲਾ।
ਓਕੇ, ਆ ਰਿਹਾ ਬਰਨਾਲਾ।
ਬਠਿੰਡਾ ਕਿੱਧਰ ਲੈ ਗਿਆ?
ਉਹ ਬਠਿੰਡਾ ਨਹੀਂ ਗਿਆ ਬਾਬਾ, ਬਰਨਾਲਾ ਗਿਆ।
ਓਕੇ। ਆ ਇਹਨੂੰ ਜਾਣਦੇ ਹੋਵੋਗੇ ਤੁਸੀਂ।
ਆ ਇਹਨੂੰ ਦੇਖਿਆ ਹੀ ਹੋਊਗਾ।
ਬਾਬਾ ਇੱਥੇ ਘੈਂਟ ਹੈ ਕੰਮ ਹਨਾ, ਗੱਲਾਂ ਦਾ ਬਾਬਾ ਉਧਰ ਆਪਣਾ ਦੇਖੇ ਜਾਂਦੇ ਘੈਂਟ ਜਿਹੇ ਬੰਦੇ ਵੀਡੀਓ
ਮੇਰੀ ਗੱਲ ਸੁਣ ਪੂਰਾ ਪੰਜ ਪਾਤਾ ਸ਼ੇਰ ਦੀ ਦੁਕਾਨ ਹੈ, ਉਹ ਕੰਮ ਆ ਤੇ
ਆ ਫੜ ਮਸਲਾ ਉਹ ਲਾਣਾ ਜਦੋਂ ਬਾਲੇ ਬਾਹਰ ਹੋਵੇ ਕੱਢਣੀ ਦਾ ਚਿੱਟੇ ਵਾਲੇ ਨੇ ਉਹਨਾਂ ਐ ਕਰਕੇ ਪੂਰੇ ਹੋਣੇ
ਆ ਆਪਾਂ ਬਣਾ
ਓਏ ਓ my God, first go first floor.
First ਨੂੰ ਬਾਅਦ ਤਾਂ ਭਾਰੇ ਪੂਰੇ ਫੁੱਲ ਗਏ ਨਾ ਬਾਬਾ ਓਏ। ਯਾਰ ਬਾਬਾ ਇਹ ਤਾਂ ਫੁੱਲ ਗਏ ਲਵਾਈ ਤੇ ਇੱਥੇ ਚੈੱਕ ਕਰਕੇ ਵੇਖਣਾ ਜੋ ਉਹ ਤਾਂ ਫੁੱਲ ਫੀਲਿੰਗ ਆਉਂਦੀ ਓਏ ਬਠਿੰਡੇ ਵਾਲੀ, ਓਏ ਬਠਿੰਡੇ ਵਾਲੀ ਫੀਲਿੰਗ ਆਉਂਦੀ ਨਾ
ਓਏ ਇੱਧਰ ਫੀਲਿੰਗ ਫੀਲਿੰਗ ਆਉਂਦੀ ਆ।
ਇੱਧਰ ਆ, ਇੱਧਰ।
ਕਹਿੰਦੇ ਪਹੁੰਚ ਗਏ ਮੁੰਡੇ, ਹੋ ਕਿੱਥੇ ਪਹੁੰਚ ਗਏ, ਕਹਿੰਦੇ ਆ ਗਏ ਪਹੁੰਚ ਗਏ।
ਬਠਿੰਡੇ ਦੀ ਕਾਪੀ ਕੀਤੀ ਹੈ ਨਾ ਓਏ।
ਹਾਂਜੀ, ਇਹਨੂੰ ਕਦੇ ਕਿਸ਼ਤਾਂ ਵਾਲੇ ਡੀਕਿਆਂ ਦੇ ਹੁਣ ਸਾਲ ਮਾਰ ਚੱਲਿਆ ਅੱਕ ਕੇ। ਓਏ ਆ ਕਿੱਥੇ
ਆ ਰਿਹਾ, ਆ ਰਿਹਾ, ਆ ਰਿਹਾ ਬਈ, ਆ ਰਿਹਾ। ਐ ਚੱਲੀ ਜਾਂਦੇ ਆ। 94 19।
ਅੰਡ ਚੋਂ ਨਿਕਲਿਆ ਬਈ, ਆ ਡਾਇਨਾਸੌਰ ਦੇ ਅੰਡ ਚੋਂ ਨਿਕਲਿਆ ਦੇਖੋ
ਉਹ ਡਾਇਨਾਸੌਰ ਦਾ ਆਂਡਾ।
ਆ ਨਿਕਲਾ ਵੀ ਆਂਡਿਆਂ ਚੋਂ। ਆ ਦੇਖੋ ਬਈ,
ਬਾਬਾ, ਲੋਕੇਸ਼ਨ ਫੁੱਲ ਘੈਂਟ ਜਿਹੜੀ ਗੱਲ ਆ।
ਸੰਦੀਪ ਆਂਦੀ ਫੁੱਟ ਤੇ ਉਂਗਲਾਂ ਖਾਂਦਾ ਓਏ।
ਆ ਦੇਖੋ, ਦੋਨਾਂ ਹੀ ਸ਼ਕਲ ਸੇਮ ਆ ਦੋਨਾਂ ਹੀ।
ਆ ਦੋਨਾਂ ਹੀ ਜਗ੍ਹਾ ਸੇਮ ਆ ਦੇਖੋ।
ਆ ਮੇਰੀ ਬਚਪਨ ਦੀ ਫੋਟੋ ਹੈ।
ਬਚਪਨ ਦੀ ਫੋਟੋ
ਆ ਮੇਰੀ ਬਚਪਨ ਦੀ ਫੋਟੋ ਹੈ।
ਹੈਂ ਓਏ ਇੱਕ ਵਾਰ ਖੜ ਜਾ, ਇੱਕ ਮਿੰਟ ਖੜ ਜਾ, ਖੜ ਜਾ।
ਯਾਰ ਬੰਦਾ ਬੜਾ ਕਹਿਣ ਲੱਗਿਆ
ਮੈਂ ਕਿਹਾ ਬਾਬਾ ਪੋਈ ਕਰਕੇ ਦਿਖਾਈ, ਬਾਬਾ ਸੰਦੀਪ ਪੋਈ ਕਰਕੇ ਦਿਖਾ ਬਣਾ।
ਮੈਨੂੰ ਬਲੌਗ। ਸੰਦੀਪ ਓਏ ਲੈ ਆ ਦੇ ਹੁਣ ਆਪ ਹੀ ਓਏ
ਕਿਹੜਾ
ਉਹ ਐਦਾਂ ਕਰਕੇ ਲੱਗਦਾ।
ਆ ਇਹ ਕਰਤਾ ਨਹੀਂ ਦੀ।
ਹੋਰ ਹੀ ਜਿਵੇਂ ਭੈਣ ਦੀ ਨਾ। ਓਏ ਇਹਦਾ ਬਲੌਗ ਦੇਖਣਾ ਸੀਗਾ ਬਈ ਕੀ ਵਾਲਾ
ਚੱਲ
ਠੀਕ ਹੈ ਬਈ, ਠੀਕ ਹੈ।
ਬਲੌਗ ਘੈਂਟ ਬਣਾਉਂਦਾ ਨਾ ਸੰਦੀਪ ਬਈ ਇਹ।
ਬਹੁਤ ਬਹੁਤ ਵਧੀਆ ਬਈ, ਇਹ ਆਪਣੇ ਭਰਾ ਮਿਲਿਆ
ਬਈ
ਕਿੱਥੇ ਮਿਲੇ ਆ ਬਾਈ ਬਾਈ ਨੂੰ?
ਇੱਥੇ ਆਊਟਲੈਟ 'ਚ,
ਬਈ ਇੱਥੇ ਆਊਟਲੈਟ ਮਿਲਿਆ।
ਆਊਟਲੈਟ ਤੇ ਸਾਡੇ ਨਾਲ ਹੋ ਗਈ ਬਹੁਤ ਮਾੜੀ, ਕਿਉਂਕਿ ਸਾਡਾ ਫੋਨ ਵਾਰੀ ਵਾਰੀ ਲੋ ਹੋ ਜਾਂਦਾ।
ਇਹ ਵਪਾਰੀ ਹੈਗਾ ਪੂਰਾ ਤਕੜਾ।
ਸੰਦੀਪ ਦਾ ਫੋਨ ਵੀ ਲੋ ਕਰਤਾ, 1% ਹੋ ਗਿਆ ਨਾ।
ਹਾਂ ਹਾਂ ਬਈ, 1%
ਸੰਦੀਪ ਬਾਈ ਬੰਦੇ ਦਾ ਮੈਸੇਜ ਰਿਪਲਾਈ ਦਿੱਤਾ ਆਪਣਾ ਨਹੀਂ ਦਿੱਤਾ
ਵਾਰੀ ਵਾਰੀ ਕਰ ਦਿੰਨੇ ਹੈਗੇ।
ਨਾ
ਨਾ, ਭੈਣ ਬਰਨਾਲੇ ਮਿਲਣ ਆਏ ਸਪੈਸ਼ਲ ਲਈ।
ਤੇ ਬਾਈ ਨਾਲ ਜੱਫੀ ਪਾਈ ਫਿਰਦਾ ਯਾਰ।
ਆ ਹੁਣ ਉਹੀ ਤੇ ਕਹਿਣਾ ਸਪੈਸ਼ਲ ਆਇਆ ਬਾਈ।
ਨਹੀਂ ਯਾਰ, ਮੈਂ ਇਹਨਾਂ ਨਾਲ ਮੇਰੇ ਭਰਾਵਾਂ ਨਾਲ, ਠੀਕ ਆ, ਮੇਰੇ ਭਰਾਵਾਂ ਨੂੰ ਸਪੋਰਟ ਕਰਿਓ, ਠੀਕ ਆ।
ਤੇ ਭਾਰਾ ਲੱਗਿਆ ਪਿਆ ਤੇ ਭਰਾ ਆਪਣਾ ਕਹਿੰਦਾ ਮੈਂ ਨਹਾਉਣਾ, ਠੀਕ ਆ, ਨਹਾਉਣਾ ਗਾ।
ਹੋਰ ਗਰਮੀ ਆਈ ਜਾਂਦੀ ਮੈਨੂੰ।
ਓਏ ਚੱਲੀਏ, ਆਜੋ ਫਿਰ ਯਾਰ ਚੱਲਦੇ ਆ।
ਚਲੋ ਚੱਲੀਏ ਯਾਰ।
ਚਲੋ। ਉਹ ਮੈਨੂੰ ਐ ਲੱਗਦਾ ਕੋਈ ਆਪਣੀ ਜਾਕਟ ਜੁਕਟ ਲੈ ਗਿਆ ਉਹਨਾਂ ਲਈ, ਕੋਟੀ ਹੋਏ ਕਿ ਪਈ ਆ।
ਹਾਂ ਓਏ ਆ ਥੱਲੇ ਡਿੱਗੀ ਪਈ ਆ।
ਓਏ ਥੱਲੇ ਡਿੱਗੀ ਵੀ। ਚਲੋ ਫਿਰ
ਚਾਬੀ ਦੇ ਮੋਟਰਸਾਈਕਲ ਦੀ ਲੱਭੂ।
ਮੇਰੇ ਕੋਲ ਥੋੜੀ ਆ।
ਆਹ ਦਰਖਤ ਕਾਹਦਾ?
7 ਲੱਖ ਦਾ ਨਾਮ।
7 ਲੱਖ ਦਾ ਨਾਮ, 7 ਕਰੋੜ।
7 ਕਰੋੜ ਦਾ।
7 ਕਰੋੜ ਮਿਲੇਗਾ।
ਬਾਈ ਤੋਂ ਪੁੱਛ, ਆਪਾਂ ਬਾਈ ਨੂੰ ਮਿਲੇ। ਬਾਈ, ਹੁਣ ਤੂੰ ਆਪਦਾ ਵਗ ਜੇ, ਅਸੀਂ ਨਹੀਂ ਲੈ ਕੇ ਜਾਂਦੇ।
ਉਹ ਲੈ, ਇੰਨੀ ਇੱਜ਼ਤ ਬਾਈ ਦੀ।
ਉਹ ਖੜੀ ਗੱਡੀ ਮੇਰੀ, ਚਾਬੀ ਮੈਂ ਕਿਸੇ ਨੂੰ ਭੁੱਲਿਆ, ਚਾਬੀ ਮੈਂ ਭੁੱਲਿਆ।
ਚੱਲੀਏ, ਚਲੋ ਚੱਲੀਏ।
ਬਾਕੀ ਖੁਸ਼ ਰਹੋ।